ਗੁਰੂ ਹਰਿਕ੍ਰਿਸ਼ਨ ਸਾਹਿਬ ਤਰਸ ਦੇ ਘਰ ਵਿੱਚ ਆਉਂਦੇ ਆ, ਬਚਨ ਕਰਦੇ ਆ, ਕਹਿੰਦੇ ਇਹਨੂੰ ਕਹੋ ਵੀ ਇਹ ਗੀਤਾ ਦੇ ਸ਼ਲੋਕਾਂ ਨੂੰ ਪੜ੍ਹੇ। ਪੰਡਤ ਸਾਹਮਣੇ ਬੈਠਾ ਗੀਤਾ ਦੇ ਸ਼ਲੋਕ ਪੜ੍ਹਦਾ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਛੱਜੂ ਦੇ ਵੱਲ ਇਸ਼ਾਰਾ ਕਰਦੇ ਨੇ ਵੀ ਇਹਦੇ ਬੋਲੇ ਹੋਏ ਸ਼ਲੋਕਾਂ ਦੇ ਤੁਸੀਂ ਅਰਥ ਕਰੋ। ਛੱਜੂ ਦੇ ਵਿੱਚ ਕੀ ਪਾਵਰ ਸੀ ਜੀ? ਜਿਹੜੇ ਪਰਥਾਏ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਆ ਕਿ ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਇਹ ਸਮੁੱਚੀ ਬਖਸ਼ਿਸ਼, ਇਹ ਕਰਾਮਾਤ ਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਬਾਲਾ ਪ੍ਰੀਤਮ ਸਤਿਗੁਰਾਂ ਦੀ ਵਰਤਣੀ ਸੀ। ਮਹਾਰਾਜ ਸਾਹਿਬ ਗੁਰੂ ਹਰਿਕ੍ਰਿਸ਼ਨ ਸਾਹਿਬ ਆਪਣੇ ਬਖਸ਼ਿਸ਼ ਭਰਿਆ ਹੱਥ, ਬਖਸ਼ਿਸ਼ ਭਰੀ ਉਹ ਛੜੀ ਜਦੋਂ ਪਾਤਸ਼ਾਹ ਜੀ ਨੇ ਛੱਜੂ ਦੇ ਸਿਰ ਤੇ ਰੱਖੀ ਤੇ ਉਹਨੇ ਉਹ ਅਰਥ ਕੀਤੇ ਜਿਹੜੇ ਅਰਥ ਕਦੀ ਪੰਡਤ ਨੇ ਨਾ ਕਿਤਾਬਾਂ ਵਿੱਚ ਪੜ੍ਹੇ, ਨਾ ਗ੍ਰੰਥਾਂ ਵਿੱਚ ਪੜ੍ਹੇ, ਨਾ ਕਿਸੇ ਸਤਪੁਰਸ਼ ਦੀ ਜ਼ੁਬਾਨ ਤੋਂ ਸੁਣੇ ਸੀ। ਉਹਨੇ ਦੂਜਾ ਅਰਥ ਔਖੇ ਤੋਂ ਔਖਾ ਵੇਖ ਕੇ ਪੜ੍ਹਿਆ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਵੱਲ ਵੀ ਇਸ਼ਾਰਾ ਕਰਦਾ ਹੈ, ਛੱਜੂ ਵੱਲ ਵੀ ਕਰਦਾ ਹੈ। ਉਹ ਜਿਵੇਂ ਪੜ੍ਹਦਾ ਹੈ ਤੇ ਛੱਜੂ ਉਹਦੇ ਉਹ ਗੰਭੀਰ ਅਰਥ ਕਰਕੇ ਸਾਹਮਣੇ ਰੱਖਦਾ ਜਿਹੜਾ ਉਹਦੀ ਸਮਝ ਦੇ ਵਿੱਚ ਵੀ ਨਹੀਂ ਸੀ ਪੈ। ਸਾਧ ਸੰਗਤ, ਇਹ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਤੇ ਇਹ।